You so much कीमत। हम अलग अलग सेक्टर्स को लेकर बात कर रहे हैं, कभी पॉलिटिक्स की बात कर रहे हैं, एजुकेशन की, सोशल एक्टिविस्ट हमारे साथ आभा जी मौजूद है। आभा जी, आपका एक बार फिर से स्वागत करते हैं हम और जगमनदीप जी, आपका भी बहुत बहुत स्वागत करते हैं। सबसे पहले तो शुरुआत आभा जी आपके साथ आपके फाउंडेशन को लेकर करना चाहते हैं हम। अभी हाल फिलहाल में इस Tricity में जो आप हालात देखते हैं एज अ सोशल एक्टिविस्ट, अलग अलग इश्यूज़ को लेकर, उसको लेकर तो हम बात करेंगे, लेकिन उससे पहले जो आपकी फाउंडेशन है, वो फाउंडेशन क्या काम कर रही है, कैसे काम कर रही है, कब से आप काम में लगी हुई हैं, बताइए।
Thank you ਜੀ। ਸਭ ਤੋਂ ਪਹਿਲਾਂ ਤੇ ਇੱਥੇ ਆਏ ਹੋਏ ਸਾਰੇ ਦਰਸ਼ਕ ਤੇ ਜ਼ੀ ਨਿਊਜ਼ ਦੇ ਸਾਰੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੇਰੇ ਵੱਲੋਂ ਬਹੁਤ ਬਹੁਤ ਨਮਸਕਾਰ ਤੇ ਨਾਲ ਹੀ ਮੈਂ ਜ਼ੀ ਨਿਊਜ਼ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਮੈਨੂੰ Tricity ਦੀ ਸ਼ਾਨ ਔਰ ਪੰਜਾਬ ਦਾ ਮਾਨ CONCLAVE 2026 ਦੇ ਵਿੱਚ ਅੱਜ ਬੁਲਾ ਕੇ ਜਿਹੜਾ ਮਾਨ ਬਖਸ਼ਿਆ ਹੈ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਔਰ ਇਸ ਮੰਚ ਤੇ ਮੈਨੂੰ ਬੋਲਣ ਦਾ ਮੌਕਾ ਦਿੱਤਾ ਹੈ। ਸੋ ਅੱਜ ਮੈਂ ਆਪਣੀ ਗੱਲ ਤਾਂ ਰੱਖਾਂਗੀ, ਪਰ ਉਸ ਤੋਂ ਪਹਿਲਾਂ ਈਸ਼ਵਰ ਦਾ ਧੰਨਵਾਦ ਕਰਦੇ ਹੋਏ ਮੈਂ ਇੱਕ ਛੋਟੇ ਜਿਹੇ ਮੰਤਰ ਦੇ ਨਾਲ ਸ਼ੁਰੂਆਤ ਕਰਨਾ ਚਾਹੂੰਗੀ। ਸਰਵੇ ਭਵੰਤੂ ਸੁਖਿਨਾ, ਸਰਵੇ ਸੰਤੂ ਨਿਰਾਮਿਆ, ਸਰਵੇ ਭਦਰਾਣੀ ਪਸ਼ਚੰਤੂ, ਮਾ ਕਸ਼ਚਿਤ ਦੁੱਖ ਭਾਗ ਭਵੇਤ। ਕਿ ਸੁੱਖ ਦਾ ਆਗਮਨ ਹੋਵੇ, ਦੁੱਖ ਦੂਰ ਹੋਵੇ, ਆਉਣ ਵਾਲਾ ਸਮਾਂ ਸਾਡੇ ਸਾਰਿਆਂ ਵਾਸਤੇ ਖੁਸ਼ੀਆਂ ਲੈ ਕੇ ਆਵੇ ਤੇ ਸਾਡਾ ਸੂਬਾ, ਸਾਡਾ ਦੇਸ਼ ਨਿਰੰਤਰ ਵਿਕਾਸ ਦੇ ਪਥ ਦੇ ਅਗਰਸਰ ਹੋਵੇ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਹੁਣ ਤੁਹਾਡਾ ਜਿਹੜਾ ਸਵਾਲ ਸੀਗਾ, ਉਸ ਤੋਂ ਸ਼ੁਰੂਆਤ ਕਰਦੇ ਹਾਂ।
जी, फाउंडेशन।
ਜੀ, ਮੇਰੀ ਜਿਹੜੀ ਫਾਊਂਡੇਸ਼ਨ ਹੈ, ਅਮੇ ਫਾਊਂਡੇਸ਼ਨ ਦੇ ਨਾਮ ਤੋਂ ਅਸੀਂ ਇਸ ਸੰਸਥਾ ਨੂੰ ਚਲਾ ਰਹੇ ਹਾਂ। ਵੈਸੇ ਤਾਂ ਪਿਛਲੇ ਕਾਫੀ ਸਾਲਾਂ ਤੋਂ ਮੈਂ ਤਕਰੀਬਨ 2013-14 ਤੋਂ ਮੈਂ ਸਮਾਜਿਕ ਸਤਰ ਤੇ ਕੰਮ ਕਰਦੀ ਆ ਰਹੀ ਹਾਂ। ਬਹੁਤ ਸਾਰੀ ਸੰਸਥਾਵਾਂ ਦੇ ਨਾਲ ਜੁੜੀ ਹੋਈ ਹਾਂ ਔਰ ਚੈਰਿਟੀ ਦੇ ਬਹੁਤ ਸਾਰੇ ਕੰਮ ਜਿਹੜੇ ਸੀ ਉਹ ਪਰਸਨਲ ਤੌਰ ਤੇ ਔਰ ਮੈਂ ਆਪਣੀ ਕੰਪਨੀ ਦੇ ਥਰੂ ਅਸੀਂ ਬਹੁਤ ਸਾਰੇ ਪ੍ਰੋਗਰਾਮਸ ਕਰਦੇ ਸੀਗੇ। ਸੋ ਕਰਦੇ ਕਰਦੇ ਅਸੀਂ ਇਵੋਲਵ ਹੁੰਦੇ ਗਏ ਔਰ ਮਹਿਲਾ ਹੋਣ ਦੇ ਨਾਤੇ ਮੈਂ ਮਹਿਲਾਵਾਂ ਦੇ ਨਾਲ ਜੁੜਦੀ ਰਹੀ ਔਰ ਦੇਖਿਆ ਕਿ ਇੱਕ ਮਹਿਲਾ ਦਾ ਜਿਹੜਾ ਉਸ ਦਾ ਸਫ਼ਰ ਹੈ, ਬੀਇੰਗ ਅ ਫੀਮੇਲ, ਉਸ ਨੂੰ ਮੈਂ ਦਰਦ ਨੂੰ ਸਮਝਾਂਗੀ because I am a female, ਤਾਂ ਡੈਫੀਨੇਟਲੀ ਨੈਚੁਰਲੀ ਮੈਂ ਉਸ ਨੂੰ ਸਮਝਿਆ ਔਰ ਮੈਂ ਇਹ ਸੋਚਿਆ ਕਿ ਮੈਨੂੰ ਮਹਿਲਾਵਾਂ ਦੇ ਖੇਤਰ ਦੇ ਵਿੱਚ ਜਿਹੜਾ ਕਿ ਕੰਮ ਕਰਨਾ ਚਾਹੀਦਾ। ਸੋ ਇਵੋਲਵ ਹੁੰਦੇ ਹੁੰਦੇ ਅਸੀਂ ਜਿਹੜਾ ਕਿ ਆਪਣੀ ਸੰਸਥਾ ਦਾ ਨਿਰਮਾਣ ਕੀਤਾ ਔਰ ਅਮੇ ਫਾਊਂਡੇਸ਼ਨ ਨਾਮ ਦੀ ਸੰਸਥਾ ਜਿਹੜੀ ਹੈ, ਅੱਜ Mohali ਔਰ Tricity ਦੇ ਵਿੱਚ ਕੰਮ ਕਰ ਰਹੀ ਹੈ ਔਰ ਮੇਰੀ ਸੰਸਥਾ ਦੇ ਵਿੱਚ ਕਾਫੀ ਸੈਂਕੜਾ ਮਹਿਲਾਵਾਂ ਜਿਹੜੀਆਂ ਉਹ ਸਾਡੇ ਨਾਲ ਜੁੜੀਆਂ ਹੈ ਔਰ ਮਹਿਲਾ ਸਸ਼ਕਤੀਕਰਨ ਦੇ ਖੇਤਰ ਦੇ ਵਿੱਚ ਤੁਸੀਂ ਕਹਿ ਸਕਦੇ ਹੋ ਕਿ ਅਸੀਂ ਕੰਮ ਕਰ ਰਹੇ ਹਾਂ। ਸੋ ਮਹਿਲਾ ਸਸ਼ਕਤੀਕਰਨ, ਜਿਵੇਂ ਅਸੀਂ ਸਾਰੇ ਜਾਣੇ ਜਾਣਦੇ ਹਾਂ ਕਿ ਇੱਕ ਬੱਚੀ ਦੇ ਜਨਮ ਤੋਂ ਲੈ ਕੇ ਉਸ ਦੀ ਸਿੱਖਿਆ, ਸਿਹਤ, ਰਾਜਨੀਤਿਕ, ਸਮਾਜਿਕ, ਆਰਥਿਕ ਔਰ ਕਾਨੂੰਨੀ ਸਤਰ ਤੇ ਇੱਕ ਮਹਿਲਾ ਦਾ ਉત્ਥਾਨ ਤੇ ਸਸ਼ਕਤੀਕਰਨ ਨੂੰ ਲੈ ਕੇ ਜੋ ਸਾਡੇ ਸਮਾਜ, ਸਾਡੀਆਂ ਸਰਕਾਰਾਂ ਕੰਮ ਕਰਦੀਆਂ ਨੇ, ਉਸ ਨੂੰ ਸਾਰੇ ਨੂੰ ਅਸੀਂ ਵੀ ਉਜਾਗਰ ਕਰਨਾ ਚਾਹੁੰਦੇ ਹਾਂ ਤੇ ਆਪਣੀ ਕੰਟਰੀਬਿਊਸ਼ਨ ਦੇਣਾ ਚਾਹੁੰਦੇ ਹਾਂ।
ਤਾਂ ਬਿਲਕੁਲ ਸਾਡੇ ਨਾਲ ਜਗਮਨਦੀਪ ਸਿੰਘ, ਜੋ ਡਾਇਰੈਕਟਰ ਔਰ ਪ੍ਰਿੰਸੀਪਲ ਨੇ ਸਿਟੀ ਗਲੋਬਲ ਸਕੂਲ ਦੇ, ਉਹ ਵੀ ਸਾਡੇ ਨਾਲ ਨੇ। ਜਗਮਨ ਜੀ, ਸਕੂਲ ਦੇ ਨਾਮ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਛੁਪੀਆਂ ਹੋਈਆਂ ਨੇ, ਸਿਟੀ ਵੀ ਹੈ, ਗਲੋਬਲ ਵੀ ਹੈ। ਦੋਨੋਂ ਚੀਜ਼ਾਂ ਨੂੰ ਕਿਵੇਂ ਫਿਰ ਕੰਬਾਈਨ ਕਰ ਰਹੇ ਹੋ ਕਿ ਸਿਟੀ ਦਾ ਵੀ ਫਲੇਵਰ ਆਵੇ ਤੇ ਗਲੋਬਲ ਦਾ ਵੀ ਫਲੇਵਰ ਆਵੇ?
First of all, thank you, Zee Media, for giving me this wonderful opportunity. ਤੇ ਸਰ, ਤੁਹਾਡੇ ਸਵਾਲ ਦਾ ਜਵਾਬ, ਸਿਟੀ ਗਲੋਬਲ, ਇਹਦੇ ਪਿੱਛੇ ਕੋਈ ਖਾਸ ਉਹ ਨਹੀਂ ਹੈਗਾ, but it's a very basic and very simple ਕਿ ਜਿਸ ਸਿਟੀ 'ਚ ਸਾਡਾ ਸਕੂਲ ਖੁੱਲਿਆ ਹੈ, ਉਹਦੇ ਵਿੱਚ ਗਲੋਬਲ ਲੈਵਲ ਦੀ ਐਜੂਕੇਸ਼ਨ ਮਿਲੇ ਬੱਚਿਆਂ ਨੂੰ। City Global School, an education of a global level, an education of that magnitude ਜੋ ਸਾਡੀ ਸਿਟੀ ਦੇ ਵਿੱਚ ਜਿਹੜੇ ਵੀ ਬੱਚੇ ਨੇ ਉਹਨਾਂ ਨੂੰ ਮਿਲੇ, ਜਿਹੜੇ ਸਾਡੇ ਕੋਲ ਆਣ ਉਹਨਾਂ ਨੂੰ ਉਸ ਲੈਵਲ ਦੀ ਐਜੂਕੇਸ਼ਨ ਮਿਲੇ ਜੋ ਅਸੀਂ ਸੁਣਦੇ ਹਾਂ ਵੀ ਹੇਅਰ ਕਿ ਵੀ ਇੰਟਰਨੈਸ਼ਨਲ ਲੈਵਲ ਦੇ ਐਜੂਕੇਸ਼ਨ ਹੈ, the exposure is of international level. ਉਸ ਨੂੰ ਅਚੀਵ ਕਰਨ ਵਾਸਤੇ we have done this.
Education को लेकर सर एक छोटा सा रिमार्क और मैं चाहती हूँ आपसे, क्योंकि एजुकेशन और जब आप सोसाइटी के लिए काम करते हैं, सोशल वेलफेयर के लिए काम करते हैं, ये बहुत ही ज़्यादा सेंसिटिव टॉपिक्स भी होते हैं और ये बहुत ही ज़्यादा ज़रूरी ज़रूरी मुझे लगता है कहना ज़्यादा बेहतर रहेगा, जिस पर चर्चा होनी बेहद ज़रूरी होती है। अभी Tricity में हम मौजूद हैं। Tricity में एजुकेशन की अभी की स्थिति को आप कैसे देख रहे हैं, अभी जो हाल फिलहाल की स्थिति है, और इसमें और कितनी ग्रोथ आप सोचते हैं कि और ज़्यादा हो सकती है और बेहतर काम इसमें हो सकता है? और मेरी एक रिक्वेस्ट भी है छोटी सी, प्लीज़ don't mind, लेकिन सेंसिटिव टॉपिक्स भी है, ज़रूरी टॉपिक्स भी है और पंजाबी मुझे नहीं आती है, तो प्लीज़ हिंदी इंग्लिश में मिक्स करके जवाब दे दीजिएगा।
See, when it comes to education, जब एजुकेशन की हम बात करते हैं, this is a never ending discussion. इस पे जितनी डिस्कशन कर लीजिए उतनी कम है। Every school in Tricity, they have a different vision, they have a different goal. But one thing that we need to understand is कि जो एंड रिजल्ट है वो सबका सेम है।
We all the schools in Tricities, we are means to an end. वो end goal क्या है? To create a better future for the coming generations. अब वो कैसे हो सकता है? Every school they have, every education institutions, they have their own pedagogies, they have their own methodologies, they have their own vision to achieve that, but they achieve the same goal. अब वो होगी कैसे? It all depends upon उसमें से जो लीडर्स हैं वो कितने विजनरी हैं, how much opportunities they are trying to create for all the students जो उस स्कूल्स में या जो इंस्टीट्यूशंस में पढ़ रहे हैं, उनको एक्सपोजर कितना है। If you go back a little, कुछ साल पहले जाओ तो एजुकेशन का एक सिंपल सा फंडा था, स्कूल में आओ, पढ़ो, परसेंटेज लेके पास हो जाओ, अच्छे नंबर वाला बच्चा पढ़ गया। But this is not the case now. Education has gone beyond that, far beyond that. Education is not just about rote learning, it's about creating opportunities and which institution can do the best. I'm saying they are doing a tremendous job. It's all about creating opportunities कि कौन सा स्कूल अपने बच्चों के लिए कितनी opportunities किस फील्ड में क्रिएट कर रहा है, whether they are sports, whether they are skill development, or whether they are rote learning, absolutely fine.
ਜੀ ਆਬਾ ਜੀ, ਸਕੂਲ ਦੀ ਗੱਲ ਚੱਲ ਰਹੀ ਸੀ। ਸਕੂਲਾਂ ਦੇ ਬਾਹਰ ਆਮ ਤੌਰ ਤੇ ਇੱਕ ਚੀਜ਼ ਲਿਖੀ ਮਿਲਦੀ ਹੁੰਦੀ ਹੈ, ਸਿੱਖਣ ਲਈ ਆਓ, ਸੇਵਾ ਲਈ ਜਾਓ। NGO ਚਲਾ ਰਹੀ ਸੀ, ਰਾਜਨੀਤੀ 'ਚ ਐਂਟਰੀ ਫਿਰ ਕਿਵੇਂ ਮਾਰ ਦਿੰਦੇ ਹੋ? ਸਿੱਖ ਕੇ ਸੇਵਾ ਵੱਲ ਜਾ ਰਹੇ ਹੋ ਜਾਂ ਰਾਜਨੀਤੀ ਵੱਲ ਜਾ ਰਹੇ ਹੋ? ਇਸ ਦੇ ਪਿੱਛੇ ਦਾ ਕੀ ਮੋਟਿਵ ਸੀਗਾ?
ਹਾਂਜੀ, ਰਾਹੁਲ ਜੀ, ਰੋਹਿਤ ਜੀ, ਬਿਲਕੁਲ ਤੁਸੀਂ ਸਹੀ ਕਿਹਾ ਹੈ ਕਿ ਸਿੱਖਿਆ ਤੋਂ ਬਾਅਦ ਮੈਂ ਰਾਜਨੀਤੀ ਔਰ ਜਾਂ ਸਮਾਜਿਕ ਕਾਰਜ ਕਰਦੇ ਕਰਦੇ ਕਿੱਦਾਂ ਕਿੱਦਾਂ ਰਾਜਨੀਤੀ ਦੇ ਵਿੱਚ ਇਵੋਲਵ ਹੋਈ। ਉਸ ਵਿੱਚ ਮੇਰਾ ਕਹਿਣਾ ਇਹ ਹੈ ਕਿ ਜਦੋਂ ਕੋਈ ਇਨਸਾਨ ਸਮਾਜਿਕ ਕੰਮਾਂ ਦੇ ਵਿੱਚ ਪੈਂਦਾ ਹੈ, ਸਮਾਜ ਦੀ ਭਲਾਈ ਦੇ ਵੱਲ ਤੁਰਦਾ ਹੈ, ਲੋਕਾਂ ਦੀ ਭਲਾਈ ਦੇ ਬਾਰੇ ਸੋਚਦਾ ਹੈ, ਤੇ ਇੱਕ ਦਾਇਰਾ ਜਿਹੜਾ ਹੈ ਉਹ ਬੜਾ ਲਿਮਿਟਿਡ ਹੁੰਦਾ ਹੈ, ਅਪਰੋਚ ਲਿਮਿਟਿਡ ਲੋਕਾਂ ਤੱਕ ਰਹਿੰਦੀ ਹੈ। ਲੇਕਿਨ ਜੇ ਅਸੀਂ ਸੋਚੀਏ ਕਿ ਅਸੀਂ ਕੋਈ ਪੋਲੀਟੀਕਲ ਪਲੇਟਫਾਰਮ ਦਾ ਅਸੀਂ ਸਹਾਰਾ ਲਈਏ, ਸਪੋਰਟ ਲਈਏ, ਤਾਂ ਅਸੀਂ ਵਾਸਟ ਜਿਹੜੀ ਪੋਪੂਲੇਸ਼ਨ ਹੈ ਉਸ ਤੱਕ ਆਪਣੀਆਂ ਸੇਵਾਵਾਂ, ਆਪਣੀ ਸਪੋਰਟ ਪਹੁੰਚਾ ਸਕਦੇ ਹਾਂ। ਨਾਲ ਹੀ ਨਾਲ ਜਿਹੜੇ ਸਰਕਾਰਾਂ ਦੇ ਜਿਸ ਤਰ੍ਹਾਂ ਦੇ ਰਿਸੋਰਸਿਸ ਹੁੰਦੇ ਨੇ, ਸਰਕਾਰਾਂ ਦਾ ਜਿਸ ਤਰੀਕੇ ਦਾ ਉਹਨਾਂ ਦਾ ਇਨਫਰਾਸਟ੍ਰਕਚਰ ਹੁੰਦਾ ਹੈ, ਉਸ ਦੀ ਸਹਾਇਤਾ ਦੇ ਨਾਲ ਅਸੀਂ ਬਹੁਤ ਹੀ ਚੰਗੇ ਤਰੀਕੇ ਦੇ ਨਾਲ ਸਰਕਾਰਾਂ ਦੀਆਂ ਪਾਲਿਸੀਆਂ, ਸਰਕਾਰਾਂ ਦੀਆਂ ਜਿਸ ਤਰੀਕੇ ਦੀਆਂ ਨੀਤੀਆਂ ਨੇ, ਉਹਨਾਂ ਨੂੰ ਲੋਕਾਂ ਤੱਕ ਪਹੁੰਚਾ ਸਕਦੇ ਹਾਂ। ਸੋ ਮੇਰਾ ਸੋਚਣਾ ਇਹ ਸੀਗਾ ਕਿ ਮੈਂ ਆਪਣੀ ਸੰਸਥਾ ਦਾ ਚਲਾ ਰਹੀ ਹਾਂ, ਮੈਂ ਆਪਣੀ ਸੰਸਥਾ ਦੇ ਵਿੱਚ ਮੇਰੇ ਲਿਮਿਟਿਡ ਸੋਰਸਿਸ ਨੇ, ਮੈਂ ਕੋਈ ਡੋਨੇਸ਼ਨ ਕਿਸੇ ਤੋਂ ਨਹੀਂ ਲੈਂਦੀ। ਮੈਂ ਜੋ ਸਾਡੀ ਕੰਪਨੀ ਦੇ ਵਿੱਚੋਂ ਜਾਂ ਮੈਂ ਜੋ ਅਰਨ ਕਰਦੀ ਹਾਂ ਪਰਸਨਲੀ, ਉਸੇ ਹੀ ਫੰਡਸ ਦੇ ਨਾਲ ਮੈਂ ਸਮਾਜ ਦੀ ਭਲਾਈ ਦਾ ਕੰਮ ਕਰਦੀ ਸੀ। ਸੋ ਮੇਰਾ ਸੋਚਣਾ ਇਹ ਸੀ ਕਿ ਅਗਰ ਮੈਂ ਕਿਸੇ ਰਾਜਨੀਤਿਕ ਪਲੇਟਫਾਰਮ ਦੇ ਵਿੱਚ ਜਾ ਕੇ ਸਰਕਾਰ ਦੀਆਂ ਨੀਤੀਆਂ ਦੇ ਥਰੂ ਮੈਂ ਲੋਕਾਂ ਦੀ ਭਲਾਈ ਦਾ ਕੋਈ ਕੰਮ ਕਰ ਸਕਾਂ ਜਾਂ ਸਰਕਾਰ ਦੇ ਜਿਸ ਤਰ੍ਹਾਂ ਦੇ ਕੋਈ ਸਪੋਰਟ ਸਿਸਟਮ ਹੈ, ਉਹਨਾਂ ਨੂੰ ਵੱਡੇ ਸਤਰ ਤੇ ਲੋਕਾਂ ਤੱਕ ਪਹੁੰਚਾ ਸਕਾਂ।
ਪਰ ਪਹਿਲਾਂ ਆਮ ਆਦਮੀ ਪਾਰਟੀ ਜੁਆਇਨ ਕਰਦੇ ਹੋ, ਫਿਰ ਮੋਹ ਭੰਗ ਹੋ ਜਾਂਦਾ ਤਾਂ ਬੀਜੇਪੀ 'ਚ ਚਲੇ ਜਾਂਦੇ ਹੋ। ਇਹ ਰਾਜਨੀਤੀ ਤਬਾਦਲੇ ਕਿਉਂ ਹੋ ਰਹੇ ਨੇਗੇ ਸੇਵਾ ਦੇ ਲਈ, ਉਹ ਜ਼ਰੂਰ ਦੱਸੋ।
ਦੇਖੋ, ਇਸ ਤਰ੍ਹਾਂ ਸੀਗਾ ਕਿ ਕੋਈ ਰਾਜਨੀਤਿਕ ਫਰੰਟ ਤੇ ਆਉਣ ਦੇ ਕੋਈ ਪਲੈਨਿੰਗ ਨਹੀਂ ਸੀਗੀ। ਜਸਟ ਕਿ ਸੋਚਿਆ ਹੀ ਸੀਗਾ ਇਨੀਸ਼ੀਅਲੀ ਕਿ ਜਿਹੜੀ ਸੂਬੇ ਦੀ ਸਰਕਾਰ ਹੈ, ਸੂਬੇ ਦੀ ਸਰਕਾਰ ਦੇ ਨਾਲ ਰਲ ਕੇ ਅਸੀਂ ਲੋਕਾਂ ਤੱਕ ਲੋਕ ਭਲਾਈ ਦੀਆਂ ਨੀਤੀਆਂ ਨੂੰ ਪਹੁੰਚਾ ਸਕਾਂਗੇ, ਲੋਕ ਸੇਵਾ ਕਰ ਸਕਾਂਗੇ। ਲੇਕਿਨ ਉਹਨਾਂ ਦੇ ਨਾਲ ਚੰਗਾ ਸਮਨਵय ਨਹੀਂ ਬੈਠ ਸਕਿਆ, ਕੋਆਰਡੀਨੇਸ਼ਨ ਸਹੀ ਨਹੀਂ ਬੈਠ ਸਕੀ। 2 ਸਾਲ ਤੱਕ ਮੈਂ ਕੰਮ ਕੀਤਾ ਉਹਨਾਂ ਦੇ ਨਾਲ, ਸਟੇਟ ਵਾਈਸ ਪ੍ਰੈਜ਼ੀਡੈਂਟ Chandigarh ਦੇ ਵਿੱਚ ਮੈਂ ਕੰਮ ਕਰਦੀ ਰਹੀ, ਲੇਕਿਨ ਜੋ ਮੈਂ ਸੋਚ ਰੱਖਦੀ ਸੀ ਉਹ ਮੈਂ ਇੰਪਲੀਮੈਂਟ ਨਹੀਂ ਕਰ ਪਾਈ। ਸੋ ਇਸ ਕਰਕੇ ਪ੍ਰਧਾਨ ਮੰਤਰੀ ਸ਼੍ਰੀਮਾਨ ਨਰਿੰਦਰ ਮੋਦੀ ਜੀ ਦੀ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਜੋ ਦੇਖਿਆ ਕਿ ਸਾਡਾ ਭਾਰਤ ਜਿਹੜਾ ਹੈ ਉਹ 2014 ਤੋਂ ਬਾਅਦ ਜਿਸ ਤਰ੍ਹਾਂ ਨਿਰੰਤਰ ਵਿਕਾਸ ਦੇ ਵੱਲ ਅਗਰਸਰ ਹੋ ਰਿਹਾ ਸੀਗਾ, ਸੋ ਉਹਨਾਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਮੈਂ ਜਿਹੜਾ ਭਾਜਪਾ ਨੂੰ ਜੁਆਇਨ ਕਰਨ ਦਾ ਆਪਣਾ ਡਿਸੀਜਨ ਬਣਾਇਆ ਸੀ।
जी सर, एक सवाल मेरा आपसे ये है, अभी जो नीतियां हैं आपके हिसाब से 21st century की जो डिमांड है, क्या ये सही है या इसमें और ज़्यादा बेहतर कदम, बेहतर नीतियां और लाने की ज़रूरत है? क्योंकि आज हमारे पास जेंजीज हैं और हमें उनके साथ डील करना है।
See, like I said earlier, education एक ऐसी फील्ड है that is ever changing. पहले क्या था, अब क्या है, आने वाले टाइम में क्या होगा। CBSE and the education department is doing a wonderful job. They are doing a lot of research. New education policy इसका एक बहुत अच्छा वो है example. They are taking the best, they are doing the best, they are making good progress in this field. They are changing the education system as per the demand of the time. जैसे मैंने पहले बोला कि education is solely, solely based on the opportunities that we create for the coming generations. अब इस बात को समझाने के लिए, if I can take 5 minutes, I will try to I share some thoughts जो मैं अपने पेरेंट्स के साथ भी शेयर करता हूँ। There is a very interesting theory. It's called the red car theory.
ਥੋੜਾ ਫੇਸ ਦੇ ਕੋਲੇ ਕਰ ਲਓ ਮਾਈਕ ਜੀ।
The red car theory. It's a red car theory. So everyone watching, everyone listening here, I want to engage them as well. कि अगर मैं आप सबको ये बोलूं या पूछूं कि जब आप यहाँ आ रहे थे, so how many of you have noticed how many red cars on the road?
How many red cars have you noticed when you were coming over here? One, two?
Not a single one, आज तो नहीं।
Not a single one. There must be, but you were not paying attention to them, right? Now, if I change the scenario and I tell you, okay, when you go back, every time you spot a red car, you will be rewarded.
Yeah, because now it's in our mind. अब ये सोच लिया है हमने।
अब सोच लिया है कि रेड कार को अगर हम ढूंढेंगे तो हमें रिवॉर्ड मिलेगा। So every single one will be looking for red car, even if there is none. ढूंढेंगे उसको, रिवॉर्ड मिलेगा, right? So now replace red cars with opportunities. How many opportunities did you see when you were coming here? See, schools are doing the same. That's our fundamental job. If we create those opportunities for the students, create those red cars for the students कि भाई, तुम्हारे सामने ये 10 opportunities हैं।
Are you creating those red cars? आपने क्रिएट किए?
Yes, we are working tirelessly on those.
कैसे?
I am very proud to say that we have one of the most comprehensive skill development program in our city. Apart from education, we are trying to create numerous skills. I am so surprised to see that I have wonderful chefs in my school.
Jagman ਜੀ, ਇੱਕ ਓਵਰਆਲ ਐਜੂਕੇਸ਼ਨ ਸਟਰਕਚਰ ਦੀ ਗੱਲ ਕੀਤੀ ਜਾਵੇ, ਕੁਆਲਿਟੀ ਨਹੀਂ ਪੈਦਾ ਹੋ ਰਹੀ ਹੈ, ਕੁਆਂਟੀਟੀ ਪੈਦਾ ਹੋ ਰਹੀ ਹੈ। ਡਿਗਰੀਆਂ ਬਹੁਤ ਚੱਕੀ ਫਿਰਦੇ ਆ, ਪਰ ਸਕਿੱਲ ਦੀ ਗੱਲ ਕਰ ਲਈਏ, ਜਨਰਲ ਨੌਲੇਜ ਦੀ ਗੱਲ ਕਰ ਲਈਏ, ਕੌਨਫੀਡੈਂਸ ਦੀ ਗੱਲ ਕਰ ਲਈਏ, ਤਾਂ ਸ਼ਾਇਦ ਉਹ ਉਹਨਾਂ ਦੇ ਕੋਲ ਨਹੀਂ ਹੁੰਦਾ। ਖਾਸ ਤੌਰ ਤੇ ਮੈਂ ਚਲੋ ਕਿਸੇ ਫੀਲਡ ਦੀ ਗੱਲ ਨਹੀਂ ਕਰਾਂਗਾ, ਆਮ ਤੌਰ ਤੇ ਦੇਖੇ ਕੀ ਕਰ ਰਹੇ ਹਾਂ ਜੀ, ਬੀਟੈਕ ਕਰ ਰਹੇ ਹਾਂ, ਕੀ ਕਰ ਰਹੇ ਹਾਂ ਜੀ, BCA ਕਰ ਰਹੇ ਹਾਂ, ਅੱਗੇ ਕੀ ਕਰਨਾ ਹੈਗਾ, ਨੌਕਰੀ ਕੀ ਹੋਏਗੀ, ਉਹਦੇ ਬਾਰੇ ਕੁਝ ਨਹੀਂ ਪਤਾ ਹੁੰਦਾ।
See, ਉਹੀ ਮੈਂ ਸਰ ਗੱਲ ਕਰ, that is what I'm trying to say. ਅੱਗੇ ਕੀ ਕਰਨਾ ਹੈ, that has to start from the very foundational stage. ਜਦੋਂ schools opportunities provide ਕਰੇਗਾ, when the school will provide that opportunities to the students that you have 1, 2, 3, 4, 5, 6 skills, pick a skill that you like. Choose that opportunity that you want to pursue when you grow older. ਜਦੋਂ ਬੱਚੇ ਨੂੰ ਨੌਲੇਜ ਹੋਏਗੀ ਨਾ ਕਿ ਕਿਹੜੀ ਕਿਹੜੀ opportunities ਉਹਦੇ ਕੋਲ ਨੇ, what kind of exposure they have, what kind of fields they can go to, then it becomes very easy for them to choose the right path. Like I just said, I'm so surprised to see that how many good chefs I have. ਉਨ ਬੱਚਿਆਂ ਦੇ ਪੇਰੈਂਟਸ ਨੂੰ ਨਹੀਂ ਪਤਾ ਕਿ ਉਹਨਾਂ ਦੇ ਬੱਚੇ ਇੰਨੇ ਅੱਛੇ ਕੁੱਕ ਨੇ। That's one example. I have musicians, I have orators, I have journalists in my school, I have astrologers, I have astronomers, I have creative arts. They are students of class 5th or 6th, those who are creating very beautiful canvas paintings. Why? Because they were provided that opportunity.
अगर हम इस एज पे वो अपॉर्चुनिटी प्रोवाइड कर दें उनको, so it becomes very easy for them in the future कि डिग्री कौन सी लेनी है। फिर वो केस नहीं होगा कि डिग्री उठा के घूम रहे हैं, करना क्या है।
ਇਹ ਸਵਾਲ ਆਭਾ ਜੀ ਤੋਂ ਵੀ ਲੈ ਲੈਣਾ। ਆਭਾ ਜੀ, ਜਿਸ ਤਰੀਕੇ ਦੇ ਨਾਲ ਸਰ ਨੇ ਗੱਲ ਕੀਤੀ, ਓਪਰਚੁਨਿਟੀ ਦੀ ਗੱਲ ਕੀਤੀ, ਕੌਨਫੀਡੈਂਸ ਦੀ ਗੱਲ ਕੀਤੀ, ਕੇਂਦਰ ਦੀ ਵੀ ਸਰਕਾਰ ਹੈ, ਇੱਕ ਪੰਜਾਬ ਦੀ ਵੀ ਸਰਕਾਰ ਹੈ, ਤੁਸੀਂ ਐਨਜੀਓ ਵੀ ਚਲਾ ਰਹੇ ਹੋ, ਰਾਜਨੀਤਿਕ ਪਰਸਨ ਵੀ ਹੋ, ਸਰਕਾਰਾਂ ਦਾ ਕਿੰਨਾ ਕੁ ਵੱਡਾ ਯੋਗਦਾਨ ਇਸ ਚੀਜ਼ ਦੇ ਲਈ ਬਣਦਾ ਹੈਗਾ ਔਰ ਖਾਸ ਤੌਰ ਤੇ ਐਨਜੀਓ ਦਾ ਕਿੰਨਾ ਕੁ ਯੋਗਦਾਨ ਬਣਦਾ ਕਿ ਇਹਨਾਂ ਚੀਜ਼ਾਂ ਨੂੰ ਹੋਰ ਡਿਵੈਲਪ ਕੀਤਾ ਜਾ ਸਕੇ, ਪਿੰਡਾਂ ਤੱਕ, ਸ਼ਹਿਰਾਂ ਤੱਕ ਇਹ ਚੀਜ਼ਾਂ ਲਿਆਂਦੀਆਂ ਜਾ ਸਕਣ, ਕੇਂਦਰ ਦੀਆਂ ਸਕੀਮਾਂ ਹੋਣ, ਪੰਜਾਬ ਦੀਆਂ ਸਕੀਮਾਂ ਹੋਣ?
ਬਿਲਕੁਲ ਜੀ ਰੋਹਿਤ ਜੀ, ਤੁਸੀਂ ਬਿਲਕੁਲ ਸਹੀ ਇਹ ਕੁਐਸਚਨ ਕੀਤਾ ਹੈ ਕਿ ਕਿਸ ਤਰ੍ਹਾਂ ਅਸੀਂ ਸਕੀਮਾਂ ਦੇ ਰਾਹੀਂ ਲੋਕਾਂ ਤੱਕ ਲੋਕਾਂ ਦੀ ਭਲਾਈ ਦਾ ਕੰਮ ਕਰ ਸਕਦੇ ਹਾਂ। ਕੇਂਦਰ ਦੇ ਵਿੱਚ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਉਹ ਚੱਲ ਰਹੀਆਂ ਨੇ। ਜਦੋਂ ਦੀ ਆਪਣੇ ਕੇਂਦਰ ਦੀ ਸਰਕਾਰ 2014 ਤੋਂ ਬਾਅਦ ਆਈ ਹੈ, ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਨੇ ਉਹ ਨੈਸ਼ਨਲ ਲੈਵਲ ਦੇ ਉੱਤੇ ਬਹੁਤ ਵੱਡੇ ਸਤਰ ਤੇ ਲੋਕਾਂ ਦੀ ਭਲਾਈ ਦਾ ਕੰਮ ਕਰ ਰਹੀਆਂ ਨੇ। ਮੈਂ ਮੇਜਰਲੀ ਸਿਰਫ ਮਹਿਲਾਵਾਂ ਦੀ ਗੱਲ ਕਰਾਂਗੀ। Being a female, I will only talk about the female over here. ਜਿਹੜੇ ਆਪਣੇ ਜਨਮ ਤੋਂ ਲੈ ਕੇ ਇੱਕ ਮਹਿਲਾ ਜਦੋਂ ਤੱਕ ਉਸ ਦਾ ਵਿਆਹ ਹੁੰਦਾ ਔਰ ਉਹ ਬੱਚੇ ਪੈਦਾ ਕਰਦੀ ਹੈ ਜਾਂ ਫਿਰ ਉਹ ਬੁਢਾਪੇ ਤੱਕ, ਜਿੰਨੀਆਂ ਵੀ ਕੇਂਦਰ ਸਰਕਾਰ ਦੀਆਂ ਸਕੀਮਾਂ ਚੱਲ ਰਹੀਆਂ ਨੇ, ਮੇਰੇ ਹਿਸਾਬ ਨਾਲ ਬਹੁਤ ਵਧੀਆ ਕੰਮ ਕਰ ਰਹੀਆਂ ਨੇ। ਜਿਵੇਂ ਤੁਸੀਂ ਲੈ ਸਕਦੇ ਹੋ ਬੇਟੀ ਬਚਾਓ ਬੇਟੀ ਪੜ੍ਹਾਓ ਸਕੀਮ ਜਿਹੜੀ ਸੀਗੀ, ਉਸਨੇ ਇੰਨਾ ਅੱਛਾ ਕੰਮ ਕੀਤਾ ਕਿ ਅੱਜ ਤੋਂ ਕੁਝ ਸਾਲ ਪਹਿਲਾਂ ਜਿਹੜਾ ਆਪਣਾ ਰੇਸ਼ੋ ਸੀਗੀ ਉਹ 1000 ਦੇ ਪਿੱਛੇ 750, 800, 1000 ਪੁਰਸ਼ਾਂ ਦੇ ਪਿੱਛੇ 700 ਜਾਂ 800 ਮਹਿਲਾਵਾਂ ਦੀ ਸੀਗੀ, ਜਿਹੜੀ ਅੱਜ ਵੱਧ ਕੇ 1000 ਪੁਰਸ਼ਾਂ ਦੇ ਪਿੱਛੇ 1020 ਮਹਿਲਾਵਾਂ ਜਿਹੜੀਆਂ ਉਹ ਹੋ ਚੁੱਕੀਆਂ। ਸੋ ਇਹ ਸਾਰਾ ਬੇਟੀ ਬਚਾਓ ਬੇਟੀ ਪੜ੍ਹਾਓ ਜਿਹੜੀ ਸਕੀਮ ਕੇਂਦਰ ਵੱਲੋਂ ਲਾਂਚ ਕੀਤੀ ਗਈ। ਇਸ ਤੋਂ ਬਾਅਦ ਜਦੋਂ ਬੇਟੀ ਵੱਡੀ ਹੋ ਰਹੀ ਹੈ ਤੇ ਉਸ ਦੇ ਵਾਸਤੇ ਸੁਕ੍ਰਿਤੀ ਸਮਰਿੱਧੀ ਯੋਜਨਾ ਜਿਹੜੀ ਹੈ ਉਹ ਸਰਕਾਰ ਵੱਲੋਂ ਲਾਂਚ ਕੀਤੀ ਜਾਂਦੀ ਹੈ, ਜਿਹਦੇ ਵਿੱਚ ਕਿ ਉਸ ਦਾ ਖਾਤਾ ਖੋਲ੍ਹਿਆ ਜਾਂਦਾ ਹੈ ਔਰ ਹੁਣ ਤੱਕ ਮੇਰੇ ਖਿਆਲ 4.5 ਕਰੋੜ ਜਿਹੜੀ ਬੱਚੀਆਂ ਨੇ ਉਹ ਇਸ ਯੋਜਨਾ ਤੋਂ ਲਾਭ ਲੈ ਚੁੱਕੀਆਂ ਨੇ। ਅੱਗੇ ਵਧਦੇ ਹਾਂ, ਜਦੋਂ ਬੇਟੀ ਜਵਾਨ ਹੁੰਦੀ ਹੈ ਤੇ ਉਸ ਦੇ ਵਾਸਤੇ ਪ੍ਰੋਫੈਸ਼ਨਲੀ ਕਿਸ ਤਰ੍ਹਾਂ ਦੀਆਂ ਸਕੀਮਾਂ।
ਸਕੀਮਾਂ ਤੁਸੀਂ ਬਹੁਤ ਗਿਣਾ ਦੋਗੇ ਸਾਨੂੰ, ਕੇਂਦਰ ਦੀਆਂ ਸਕੀਮਾਂ ਬਹੁਤ ਹੈ। ਸਵਾਲ ਮੇਰਾ ਸਿੱਧਾ ਜਿਹਾ ਇਹ ਹੈ ਕਿ ਪੰਜਾਬ ਤੇ ਬੰਗਾਲ ਨਾਲ ਹਮੇਸ਼ਾ ਹੀ ਟੱਕਰਾ ਲੱਗਿਆ ਰਹਿੰਦਾ ਕੇਂਦਰ ਸਰਕਾਰ ਦਾ। ਜਿਹੜੀਆਂ ਚੀਜ਼ਾਂ ਤੁਸੀਂ ਗਿਣਾ ਰਹੇ ਹੋ, ਪੰਜਾਬ ਤੱਕ ਪਹੁੰਚ ਰਹੀਆਂ ਨੇ ਇਹ?
ਪੰਜਾਬ ਤੱਕ ਤਾਂ ਹੀ ਪਹੁੰਚਣਗੀਆਂ ਜੇ ਕੇਂਦਰ ਸਰਕਾਰ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਐਸਟੈਬਲਿਸ਼ ਹੋਏਗੀ, ਕਿਉਂਕਿ ਜੇ
ਕੀ ਬਿਨਾ ਬੀਜੇਪੀ ਤੋਂ ਇਹਨਾਂ ਚੀਜ਼ਾਂ ਦੀ ਕਲਪਨਾ ਨਹੀਂ ਕੀਤੀ ਜਾ ਸਕਦੀ?
ਨਹੀਂ, ਦੇਖੋ, There is always a ਜੇ ਇੱਕ ਗੈਪ ਰਹਿ ਜਾਂਦਾ ਹੈ ਜਦੋਂ ਕੇਂਦਰ ਦੀ ਸਰਕਾਰ ਕਿਸੇ ਹੋਰ ਪਾਰਟੀ ਦੀ ਔਰ ਸੂਬੇ ਦੀ ਸਰਕਾਰ, ਇਹ ਤਾਂ ਬਹੁਤ ਬਟ ਨੈਚੁਰਲ ਹੈ ਕਿ ਇੱਕ ਗੈਪ ਜਿਹੜਾ ਉਹ ਹਮੇਸ਼ਾ ਚੱਲਦਾ ਹੈ। ਜੇ ਆਪਾਂ ਕਹੀਏ ਕਿ ਸੂਬੇ ਦੀ ਸਰਕਾਰ ਕਿਸੇ ਹੋਰ ਪਾਰਟੀ ਦੀ ਔਰ ਕੇਂਦਰ ਦੀ, ਤਾਂ there is always ਇਹ ਬਹੁਤ ਹੀ ਅੰਡਰਸਟੂਡ ਹੈ। ਸੇ ਅਸੀਂ ਕਹੀਏ ਕਿ ਕੇਂਦਰ ਦੀ ਸਰਕਾਰ ਜੇ ਪੰਜਾਬ 'ਚ ਇਸਟੈਬਲਿਸ਼ ਹੋਏਗੀ ਤੇ ਸਕੀਮਾਂ ਜਿਹੜੀਆਂ ਉਹ ਅਸੀਂ ਚੰਗੇ ਤਰੀਕੇ ਦੇ ਨਾਲ ਇੰਪਲੀਮੈਂਟ ਕਰ ਸਕਦੇ ਹਾਂ ਔਰ ਉਹਨਾਂ ਦਾ ਲਾਭ ਜਿਹੜਾ ਉਹ ਲੋਕਾਂ ਤੱਕ ਪਹੁੰਚਾ ਸਕਦੇ ਹਾਂ, ਕਿਉਂਕਿ ਜਿਹੜੀ ਸੂਬੇ ਦੀ ਸਰਕਾਰ ਹੁੰਦੀ, ਉਹ ਹਮੇਸ਼ਾ ਆਪਣਾ ਝੰਡਾ ਜਿਹੜਾ ਉਹ ਝੁਲਾਉਣਾ ਚਾਹੁੰਦੀ ਹੈ ਕਿ ਸਕੀਮਾਂ ਜਿਹੜੀਆਂ ਸੈਂਟਰ 'ਚ ਚੱਲ ਰਹੀਆਂ, ਉਹ ਵੀ ਆਪਣਾ ਨਾਮ ਦੇ ਕੇ, ਆਪਣਾ ਜਿਹੜਾ ਰੰਗ ਦੇ ਕੇ ਉਹਨਾਂ ਨੂੰ ਲਾਂਚ ਕਰਦੇ ਨੇ ਔਰ ਜਿਹੜੀਆਂ ਕਿ ਪ੍ਰੋਪਰ ਤਰੀਕੇ ਦੇ ਨਾਲ ਪਹੁੰਚ ਵੀ ਨਹੀਂ ਪਾਉਂਦੀਆਂ। ਸੋ there is, ਆਪ ਕਹਿ ਸਕਦੇ ਹੋ ਕਿ ਇਹ ਜਿਹੜਾ ਇੱਕ ਬਹੁਤ ਵੱਡਾ ਸਾਡੀ ਅਨਫੋਰਚੂਨੇਟ ਪਾਰਟ ਹੈ ਕਿ ਜਦੋਂ ਦੋ ਡਿਫਰੈਂਟ ਡਿਫਰੈਂਟ ਪਾਰਟੀ ਦੀਆਂ ਸਰਕਾਰਾਂ ਜਿਹੜੀਆਂ ਉਹ ਸੈਂਟਰ ਤੇ ਸੂਬੇ ਦੇ ਵਿੱਚ ਹੋਣ ਤੇ ਲੋਕਾਂ ਨੂੰ ਪ੍ਰੋਪਰ ਤਰੀਕੇ ਦੇ ਨਾਲ ਸਕੀਮਾਂ ਦੇ ਲਾਭ ਨਹੀਂ ਮਿਲਦੇ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜੇ ਕੇਂਦਰ ਦੀ ਸਰਕਾਰ ਤੇ ਰਾਜ ਦੀ ਸਰਕਾਰ, ਸੂਬੇ ਦੀ ਸਰਕਾਰ ਇੱਕ ਹੋ ਜਾਏਗੀ ਤੇ ਅਸੀਂ ਚੰਗੇ ਤਰੀਕੇ ਨਾਲ, ਜਿਵੇਂ ਡਬਲ ਇੰਜਨ ਜਾਂ ਟ੍ਰਿਪਲ ਇੰਜਨ ਦੀ ਸਰਕਾਰ ਤੁਸੀਂ ਕਹਿੰਦੇ ਹੋ, ਸੋ ਅਸੀਂ ਬੈਟਰ ਤਰੀਕੇ ਦੇ ਨਾਲ ਸਕੀਮਾਂ ਨੂੰ ਇੰਪਲੀਮੈਂਟ ਕਰ ਸਕਦੇ ਹਾਂ ਤੇ ਲੋਕਾਂ ਨੂੰ ਲਾਭ ਦਵਾ ਸਕਦੇ ਹਾਂ।
तो were you trying to appeal कि नेक्स्ट कमिंग पंजाब के इलेक्शंस में बीजेपी को चांस देना चाहिए जनता को?
ਬਿਲਕੁਲ ਬਿਲਕੁਲ ਦੇਣਾ ਚਾਹੀਦਾ ਹੈ ਜੀ। ਇਸ ਮੰਚ ਤੋਂ ਮੈਂ ਅਪੀਲ ਵੀ ਕਰਾਂਗੀ ਆਪਣੇ ਸੂਬੇ ਦੇ ਸਾਰੇ ਰਹਿਣ ਵਾਲੇ ਵਸਨੀਕਾਂ ਨੂੰ ਕਿ ਆਉਣ ਵਾਲੇ ਸਮੇਂ 'ਚ ਤੁਸੀਂ ਕੇਂਦਰ ਦੀ ਸਰਕਾਰ ਨੂੰ ਮੌਕਾ ਦਿਓਗੇ ਤਾਂ ਤੁਸੀਂ ਦੇਖੋਗੇ ਕਿ ਇੱਕ ਡਿਫਰੈਂਟ ਪੰਜਾਬ ਤੁਹਾਡੇ ਸਾਹਮਣੇ ਆਏਗਾ।
ਜਗਮਨ ਜੀ, ਤੁਹਾਡੇ ਤੋਂ
जिन राज्यों में, सॉरी, जिन राज्यों में केंद्र और राज्य में भी बीजेपी की सरकार है, क्या वहां पर ये तमाम स्कीम्स ऑन ग्राउंड पूरी तरीके से महिलाओं को इनका लाभ मिल पा रहा है?
ਹਾਂਜੀ, ਬਿਲਕੁਲ। ਸੂਬਾ ਦੇਖ ਲਓ ਹਰਿਆਣਾ। ਹਰਿਆਣਾ ਦੇ ਵਿੱਚ ਐਮਐਸਪੀ ਦੇ ਉੱਪਰ, ਸਾਰੀਆਂ ਫਸਲਾਂ ਦੇ ਉੱਪਰ ਐਮਐਸਪੀ ਜਿਹੜਾ ਉਹ ਪ੍ਰੋਪਰ ਦੇ ਰਹੇ ਨੇ। ਉਸ ਤੋਂ ਬਾਅਦ ਜਿਹੜੇ ਮਹਿਲਾਵਾਂ ਦੀਆਂ ਦੋ ਤਿੰਨ ਸਕੀਮਸ ਮੈਂ ਤੁਹਾਨੂੰ ਹੁਣੇ ਪਹਿਲਾਂ ਦੱਸ ਰਹੀ ਸੀ।
लाडो लक्ष्मी योजना वाला उन्होंने नया शुरू किया, पर जो वादा किया उसमें बड़ा कैलकुलेशन अब ऊपर नीचे हो गया है, पूरा नहीं मिल पा रहा है, तो वो समझ नहीं आ रहा है।
ਹਾਂਜੀ, ਨਹੀਂ ਦੇਖੋ, ਨਹੀਂ, ਜਿਹੜੀ ਹਰਿਆਣਾ ਦੀ ਸਰਕਾਰ ਹੈ, ਉਹਨਾਂ ਨੇ 2100 ਰੁਪਏ ਦਾ ਵਾਅਦਾ ਕੀਤਾ ਸੀਗਾ ਜਿਹੜੇ ਉਹਨਾਂ ਨੇ, ਹਾਂਜੀ,
दे नहीं रहे 2100, दे नहीं रहे पूरे 2100।
ਉਹ ਪਹੁੰਚ ਰਹੀ ਹੈ ਜੀ। ਦੇਖੋ, ਕੋਆਰਡੀਨੇਸ਼ਨ ਜਿਹੜਾ ਹੈ ਉੱਪਰਲੇ ਸਤਰ ਤੋਂ ਲੈ ਕੇ ਥੱਲੇ ਤੱਕ ਜਿਹੜੇ ਆਪਣੇ ਸਰਕਾਰੀ ਅਦਾਰੇ, ਉਹਨਾਂ 'ਚ ਵੀ ਹੋਣਾ ਚਾਹੀਦਾ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਸਕੀਮਾਂ ਜਿਹੜੀਆਂ ਪਹੁੰਚ ਰਹੀਆਂ ਨੇ, ਪਰ ਪੰਜਾਬ 'ਚ ਤਾਂ ਮੇਰੇ ਖਿਆਲ ਜਿਹੜਾ 1000 ਰੁਪਏ ਦਾ ਵਾਅਦਾ ਕੀਤਾ ਸੀ, ਉਹ ਅੱਜ ਤੱਕ ਕਿਸੇ ਮਹਿਲਾ ਦੇ ਕੋਲ ਅੱਜ ਤੱਕ ਨਹੀਂ ਪਹੁੰਚਿਆ।
ਜਗਮਨ ਜੀ, ਬੈਠੇ ਤਾਂ ਤੁਸੀਂ ਚਲੋ ਇੱਕ ਐਜੂਕੇਸ਼ਨ ਤੌਰ ਤੇ ਹੋ, ਪਰ ਰਾਜਨੀਤਿਕ ਸ਼ਾਸਤਰ ਵੀ ਸਕੂਲਾਂ ਦਾ ਵਿਸ਼ਾ ਹੈ, ਪੋਲੀਟੀਕਲ ਸਾਇੰਸ ਕਹਿ ਦਿੰਦੇ ਆ। ਖਾਸ ਤੌਰ ਤੇ ਕਿਹੜੀਆਂ ਅਜਿਹੀਆਂ ਸਕੀਮਾਂ ਲੱਗਦੀਆਂ ਜਿਨ੍ਹਾਂ ਨੂੰ ਲਾਗੂ ਕਰਨ ਦੀ ਤੁਹਾਨੂੰ ਜ਼ਰੂਰਤ ਲੱਗਦੀ ਹੈ ਕਿ ਘੱਟੋ ਘੱਟ ਸਕੂਲੀ ਬੱਚਿਆਂ ਦਾ ਫਾਇਦਾ ਹੋ ਸਕੇ, ਪ੍ਰਾਈਵੇਟ ਸਕੂਲਾਂ ਦਾ ਫਾਇਦਾ ਹੋ ਸਕੇ? ਔਰ ਖਾਸ ਤੌਰ ਤੇ ਕਿਉਂਕਿ ਪ੍ਰਾਈਵੇਟ ਸਕੂਲ ਨਾਲ ਜੁੜੇ ਹੋਏ ਹੋ, ਸਰਕਾਰੀ ਟੀਚਰਾਂ ਦਾ ਸਨਮਾਨ ਹੋ ਜਾਂਦਾ, ਪ੍ਰਾਈਵੇਟ ਟੀਚਰਾਂ ਨੂੰ ਕੋਈ ਕੰਸੀਡਰ ਨਹੀਂ ਕਰ ਪਾਉਂਦਾ ਕਿਸੇ ਅਵਾਰਡ ਦੇ ਲਈ, ਉਸ ਨੂੰ ਕਿਵੇਂ ਦੇਖਦੇ ਹੋ?
ਨਹੀਂ ਸਰ, ਇੱਦਾਂ ਦੀ ਗੱਲ ਨਹੀਂ ਹੈਗੀ। Although we are private schools, ਸਾਨੂੰ ਗਵਰਨਮੈਂਟ ਤੋਂ ਕੋਈ ਫੰਡਿੰਗ ਨਹੀਂ ਆਉਂਦੀ, ਬਟ ਜੋ ਐਜੂਕੇਸ਼ਨ ਡਿਪਾਰਟਮੈਂਟ ਹੈ ਪੰਜਾਬ ਦਾ, ਉਹ ਸਾਡੇ ਨਾਲ ਜੁੜਿਆ ਹੋਇਆ ਹੈ। We are in touch with the department on time. ਅਲੱਗ-ਅਲੱਗ ਟਾਈਮ ਸੇ they are in touch with us and they do provide us opportunities. Staff ਨੂੰ ਸਾਡੇ ਲਈ they have opportunities ਕਿ you be a part of this event.
ਤੁਸੀਂ ਆਪਣੇ ਟੀਚਰਸ ਉੱਥੇ ਭੇਜੋ, ਟ੍ਰੇਨਿੰਗਸ ਕਰਵਾਓ। That happens.
ਖਾਸ ਤੌਰ ਤੇ ਤੁਸੀਂ ਬਹੁਤ ਸਾਰੇ ਅਵਾਰਡ ਸੁਣੇ ਹੋਣਗੇ। ਨੈਸ਼ਨਲ ਅਵਾਰਡ ਜੀ ਇਸ ਸਕੂਲ ਦੇ ਟੀਚਰ ਨੂੰ ਮਿਲ ਰਿਹਾ ਹੈ, ਪੰਜਾਬ ਦਾ ਸਟੇਟ ਅਵਾਰਡ ਇਸ ਸਕੂਲ ਦੇ ਟੀਚਰ ਨੂੰ ਮਿਲ ਰਿਹਾ ਹੈ। ਕਦੇ ਸੋਚਿਆ ਨਹੀਂ ਕਿ ਪ੍ਰਾਈਵੇਟ ਟੀਚਰ ਵੀ ਹੈਗੇ ਆ, ਸ਼ਾਇਦ ਉਹਨਾਂ ਨੂੰ ਵੀ ਕੋਈ ਅਵਾਰਡ ਦੇ ਦਿੱਤਾ ਜਾਵੇ ਕਦੇ, ਉਹਨਾਂ 'ਚ ਵੀ ਵਧੀਆ ਹੋਣਗੇ ਟੀਚਰ?
ਨਹੀਂ ਸਰ, ਬਿਲਕੁਲ ਸਹੀ ਗੱਲ ਹੈ। ਮੈਂ ਤੁਹਾਡੇ ਇਸ ਪਲੇਟਫਾਰਮ ਦੇ ਰਾਹੀਂ ਮੈਂ ਸਰਕਾਰ ਨੂੰ ਅਪੀਲ ਕਰਨਾ ਚਾਹੁੰਦਾ ਇਹ ਗੱਲ ਦਾ ਕਿ ਵੀ ਪ੍ਰਾਈਵੇਟ ਸਕੂਲਸ ਨੂੰ ਨਾ ਬਾਹਰ ਰੱਖੋ। ਗਵਰਨਮੈਂਟ ਦੀ ਇੱਕ ਇਹੋ ਜਿਹੀ ਆਰਮ, ਇੱਕ ਇਹੋ ਜਿਹੀ ਸਾਸ਼ਾ ਹੋਣੀ ਚਾਹੀਦੀ ਹੈ ਵੀ ਜਿਹੜੀ ਪ੍ਰਾਈਵੇਟ ਸਕੂਲਸ ਨੂੰ ਵੀ ਪ੍ਰੋਪਰ ਕੇਟਰ ਕਰੇ। It's not just about providing education, it's about giving appreciation as well. ਮੈਂ ਸਟਰੋਂਗਲੀ ਬਲੀਵ ਕਰਦਾ ਹਾਂ ਕਿ private schools and government schools, they should merge at certain level. ਸਾਡਾ ਐਂਡ ਗੋਲ ਸੇਮ ਹੈ। ਮੈਂ ਪਹਿਲਾਂ ਵੀ ਕਿਹਾ ਸੀ, the goal is same, ਚਾਹੇ ਉਹ ਗਵਰਨਮੈਂਟ ਸਕੂਲਸ ਨੇ, ਚਾਹੇ ਉਹ ਪੰਜਾਬ ਪ੍ਰਾਈਵੇਟ ਸਕੂਲਸ ਨੇ। They should merge at certain levels. There should be exchange of ideas, exchange of atmosphere, exchange of teachers. ਇੱਕ ਦੂਜੇ ਤੋਂ ਸਿੱਖਣ ਦੀ ਬਹੁਤ ਲੋੜ ਹੈ।